ਵਧੀਆ ਆਵਾਜ਼ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੋਈ ਹੈ। ਬੋਲੇ ਸੋ ਨਿਹਾਲ। ਫੋਟੋ ਚੰਗੀ ਆ ਜੇ। ਬੋਲੇ ਸੋ ਨਿਹਾਲ। ਇੱਕ ਸਰੋਪਾਓ।
ਜੀ, ਸਭ ਤੋਂ ਪਹਿਲਾਂ ਤਾਂ ਜੋ ਹੈ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਹਨਾਂ ਨੇ ਜੋ ਹੈ ਅੱਜ ਇਹ ਕੀਤਾ। ਇਹਨਾਂ ਨੇ ਸਾਰੇ ਜੋ ਜੁਆਇੰਟ ਐਕਸ਼ਨ ਕਮੇਟੀ ਸਰਕਾਰੀ ਜੋ ਸਿਵਲ Secretariat ਦੇ ਵਿੱਚ ਇਹ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਰੱਖਿਆ। ਇਹ ਹਰ ਇੱਕ ਸਾਲ ਰੱਖਦੇ, ਹਰ ਇੱਕ ਸਾਲ ਜੋ ਹੈ ਨਵੇਂ ਸਾਲ ਦੀ ਸ਼ੁਰੂਆਤ ਜੋ ਹੈ ਪਾਠ ਕਰ ਕਰ ਕਰਕੇ ਆਪਾਂ ਜੋ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੁਜ਼ੂਰੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜੇ ਜੋ ਹੈ ਅੱਜ ਤੱਕ ਜੋ ਸਮਾਂ ਗੁਜ਼ਰ ਗਿਆ, ਉਹ ਸਮਾਂ ਗੁਜ਼ਰ ਗਿਆ, ਉਹ ਠੀਕ ਤਰ੍ਹਾਂ ਗੁਜ਼ਰ ਗਿਆ ਤੇ ਅੱਗੇ ਆਉਣ ਵਾਲੇ ਸਮਾਂ ਦੇ ਵਿੱਚ ਇਹ ਜਿਹੜੇ ਸਾਨੂੰ ਜੋ ਹੈ ਮੌਕਾ ਮਿਲਿਆ ਹੈ, ਬਾਬੇ ਦੀ ਕਿਰਪਾ ਨਾਲ ਜ਼ਿੰਮੇਵਾਰੀ ਮਿਲੀ ਹੈ, ਉਸ ਜ਼ਿੰਮੇਵਾਰੀ ਨੂੰ ਅੱਛੀ ਤਰ੍ਹਾਂ ਅਸੀਂ ਨਿਭਾ ਸਕੀਏ। ਸਾਨੂੰ ਇਸ ਤਰ੍ਹਾਂ ਦੀ ਸੋਚ ਦੇਣ, ਸਾਨੂੰ ਇਸ ਤਰ੍ਹਾਂ ਦੀ ਜੋ ਹੈ ਬਲ ਬਖਸ਼ਣ ਕਿ ਤਾਂ ਕਿ ਜੋ ਹੈ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਸਮੱਸਿਆ ਨਾ ਹੋਵੇ। ਬੇਸਿਕਲੀ ਇਹ ਸਿਵਲ Secretariat ਦਾ ਮਕਸਦ ਇਹ ਹੁੰਦਾ ਹੈ ਕਿ ਪੂਰੇ ਪੰਜਾਬ ਦਾ ਕਿਸੇ ਨੂੰ ਵੀ ਕੋਈ ਸਮੱਸਿਆ ਪਬਲਿਕ ਵੈਲਫੇਅਰ ਦੀ ਹੁੰਦੀ ਹੈ, ਅਲਟੀਮੇਟਲੀ ਉਹ Secretariat ਵੱਲ ਵੇਖਦਾ ਹੈ ਕਿ Secretariat ਦਾ ਕੀ ਫੈਸਲਾ ਹੋਏਗਾ, ਔਰ Secretariat ਤੋਂ ਜਦੋਂ ਜੋ ਫੈਸਲਾ ਸਹੀ ਹੁੰਦਾ ਹੈ, ਫਿਰ ਲੋਕ ਜੋ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੰਗਾ ਦੱਸਦੇ। ਅਦਰਵਾਈਜ਼ ਉਹਨਾਂ ਨੂੰ ਜੋ ਹੈ ਇੱਕ ਜੋ ਉਮੀਦ ਹੁੰਦੀ ਹੈ, ਅਗਰ ਆਪਾਂ ਸਹੀ ਫੈਸਲਾ ਨਹੀਂ ਕਰਦੇ ਹਾਂ ਤਾਂ ਉਮੀਦ ਦੇ ਵਿੱਚ ਜੋ ਹੈ ਉਹਨਾਂ ਨੂੰ ਦਿਲ ਤੇ ਸੱਟ ਵੱਜਦੀ ਹੈ। ਤਾਂ ਸਾਡੀ ਕੋਸ਼ਿਸ਼ ਇਹੀ ਹੈ, ਔਰ ਜਿਸ ਤਰ੍ਹਾਂ ਜੋ ਹੈ ਸਾਰੇ ਨੇ ਐਫਰਟ ਕੀਤਾ ਹੈ, ਮੈਂ ਸਮਝਦਾ ਹਾਂ ਕਿ ਕਦੀ ਵੀ ਇਸ ਤਰ੍ਹਾਂ ਦਾ ਕੋਈ ਵੀ ਮੌਕਾ ਨਹੀਂ ਆਏਗਾ ਕਿ ਕਿਸੇ ਨੂੰ ਉਮੀਦ ਤੇ ਜੋ ਹੈ ਇਹ ਲੱਗੇ ਕਿ ਜੋ ਹੈ ਸਾਨੂੰ ਜੋ ਉਮੀਦ ਸੀ ਉਮੀਦ ਨਹੀਂ ਪੂਰੀ ਹੋਈ। ਹਰ ਇੱਕ ਦੀ ਉਮੀਦ ਨੂੰ ਪੂਰਾ ਕਰਨਾ, ਹਰ ਇੱਕ ਨੂੰ ਜੋ ਹੈ ਸਹੀ ਫੈਸਲੇ ਕਰਵਾਉਣਾ ਇਹ ਸਾਡਾ ਫਰਜ਼ ਹੈ ਔਰ ਇਸ ਫਰਜ਼ ਦੇ ਨਿਭਾਉਣ ਦੇ ਵਿੱਚ ਪੂਰੇ Secretariat ਸਟਾਫ ਦਾ ਜੋ ਹੈ ਰੋਲ ਬਹੁਤ ਇੰਪੋਰਟੈਂਟ ਹੈ। ਤੋ ਜਿਸ ਤਰ੍ਹਾਂ ਚੰਗੀ ਸ਼ੁਰੂਆਤ ਕੀਤੀ ਹੈ, ਮੈਂ ਸਮਝਦਾ ਹਾਂ ਕਿ ਸਾਰੇ ਆਪਣੇ ਆਪਣੇ ਰੋਲ 'ਚ ਖਰੇ ਉਤਰਨਗੇ।
ਤੁਸੀਂ ਯੂਨਿਟੀ ਦੀ ਗੱਲ ਕਰ ਰਹੇ ਹੋ ਜੀ, ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਤੇ ਆਫੀਸਰਸ ਦੀ ਯੂਨਿਟੀ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਇੱਕੋ ਡੈਡਲੌਕ ਦੇਖਣ ਨੂੰ ਮਿਲਦਾ ਸੀਗਾ। ਸੋ ਕੀ ਤੁਸੀਂ ਕਹਿਣਾ ਚਾਹੋਗੇ ਨਵੇਂ ਸਾਲ ਮੌਕੇ ਇਹਨਾਂ ਨੂੰ ਤੁਸੀਂ ਇਕੱਠੇ ਹੋਏ ਹੋ?
ਦੇਖੋ ਜੀ, ਕੋਈ ਫੌਜ ਹੁੰਦੀ ਹੈ ਤਾਂ ਫੌਜ ਦਾ ਜਰਨੈਲ ਜੋ ਹੁੰਦਾ ਹੈ ਨਾ, ਜਦੋਂ ਤੱਕ ਉਹਦੀ ਫੌਜਾਂ ਹੀ ਨਹੀਂ ਯੂਨਾਈਟਿਡ ਹੋਏਗੀ ਤਾਂ ਜਰਨੈਲ ਕਾਮਯਾਬ ਕਿੱਦਾਂ ਹੋਏਗਾ? ਇਸ ਲਈ ਮੈਨੂੰ ਤਾਂ ਅੱਜ ਬਹੁਤ ਖੁਸ਼ੀ, ਸਾਰੇ ਇਕੱਠੇ ਹੋ ਗਏ ਨੇ। ਇਹਨਾਂ ਨੂੰ ਪੁੱਛੋ, ਸਾਰੇ ਇਕੱਠੇ ਹੋ ਗਏ ਨੇ, ਪਹਿਲੀ ਵਾਰ ਇਕੱਠੇ ਹੋਏ ਨੇ।
ਸਰ ਤਾਂ ਹਮੇਸ਼ਾ ਹੀ ਇਹੀ ਕਹਿੰਦੇ ਜੀ, ਇਕੱਠੇ ਹੋ।
ਉਮੀਦ ਕਰ ਸਕਦੇ ਨੇ ਕਿ ਜਿਹੜੇ ਇਹਨਾਂ ਦੇ ਮਸਲੇ ਨੇ, ਮੰਗਾਂ ਨੇ, ਉਹ ਹੱਲ ਕਰੂਗੀ ਸਰਕਾਰ ਜਲਦੀ?
ਦੇਖੋ ਜੀ, ਇਹਨਾਂ ਨੇ ਕੰਮ ਕਰਨਾ ਹੈ, ਇਹਨਾਂ ਨੇ ਪਬਲਿਕ ਵੈਲਫੇਅਰ ਕਰਨੀ ਹੈ। ਮੰਗਾਂ ਤੋਂ ਰਹਿਣਗੀਆਂ, ਮੰਗਾਂ ਜੋ ਹੈ ਜਿਸ ਤਰ੍ਹਾਂ ਜੋ ਹੈ ਚੱਲ ਰਹੀਆਂ, ਮੈਨੂੰ ਨਹੀਂ ਲੱਗਦਾ ਕਿ ਜੇ ਹੁਣ ਕੋਈ ਮੰਗਾਂ ਰਹਿ ਗਈਆਂ। ਮੰਗਾਂ ਤਾਂ ਸਾਰੀਆਂ ਪੂਰੀਆਂ ਹੋ ਗਈਆਂ। ਔਰ ਜੋ ਇਸਟੈਬਲਿਸ਼ਮੈਂਟ ਮੈਟਰ ਹੈ, ਜੋ ਕਿਸੇ ਨੂੰ ਕੁਛ ਜੋ ਹੈ ਆਪਣੇ ਕਿਸੇ ਨੂੰ ਛੁੱਟੀ ਦਾ ਹੈ, ਕਿਸੇ ਨੂੰ ਜੋ ਹੈ ਇਨਕਰੀਮੈਂਟ ਦਾ ਹੈ, ਉਹ ਮੇਰੀ ਜ਼ਿੰਮੇਵਾਰੀ ਹੈ। ਔਰ ਮੈਂ ਨਹੀਂ ਸਮਝਦਾ ਹੈ ਕਿ ਅੱਜ ਤੱਕ ਇਹ ਸਾਰੇ ਮੇਰੇ ਨਾਲ ਕੰਮ ਕਰਦੇ ਆਏ ਨੇ, ਉਹ ਜ਼ਿੰਮੇਵਾਰੀ ਮੇਰੀ ਹੈ ਔਰ ਉਹ ਜੋ ਹੈ ਕਿਸੇ ਨੂੰ ਕਦੀ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਆਖਰੀ ਸਵਾਲ ਜੀ, ਤੁਸੀਂ ਗੱਲ ਕੀਤੀ ਕਿ ਪੰਜ ਤਖਤਾਂ ਦੀ ਗੱਲ ਕਰ ਰਹੇ ਸੀ ਤੁਸੀਂ, ਕਿਸ ਤਰ੍ਹਾਂ ਦਾ ਕਨੈਕਸ਼ਨ ਤੁਹਾਡਾ ਰਿਹਾ ਜਿਹੜੇ ਵੀ ਅਲੱਗ-ਅਲੱਗ ਤਖਤ ਸਾਹਿਬ ਨੇ ਉਹਨਾਂ ਦਾ?
ਮੈਂ ਤਾਂ ਆਪਣੇ ਆਪ ਨੂੰ ਹਮੇਸ਼ਾ ਬਹੁਤ ਹੀ ਖੁਸ਼ਕਿਸਮਤ ਵਾਲਾ ਸਮਝਦਾ। ਮੈਂ ਡੇਲੀ ਜੋ ਹੈ ਨਾ ਉਹਨਾਂ ਦਾ, ਗੁਰੂ ਸਾਹਿਬ ਦਾ ਮੈਂ ਡੇਲੀ ਸ਼ੁਕਰਗੁਜ਼ਾਰ ਹੁੰਦਾ ਕਿ ਮੈਂ ਇੰਨਾ ਖੁਸ਼ਕਿਸਮਤ ਵਾਲਾ ਹੈ ਕਿ ਇੱਕ ਤਖਤ ਸਾਹਿਬ ਤੇ ਮੇਰਾ ਜਨਮ ਸਥਾਨ, ਤਿੰਨ ਤਖਤ ਸਾਹਿਬ ਤੇ ਮੇਰਾ ਕਰਮ ਸਥਾਨ ਔਰ ਪੰਜਵੇਂ ਤਖਤ ਸਾਹਿਬ 'ਚ ਜੋ ਹੈ ਨਾਂਦੇੜ ਸਾਹਿਬ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਹਰ ਇੱਕ ਥਾਂ ਮੈਂ ਗਿਆ, ਹਰ ਇੱਕ ਥਾਂ ਜਾ ਕਰਕੇ ਵੇਖਿਆ, ਗੁਰੂ ਸਾਹਿਬ ਦੀ ਜੋ ਹੈ ਇੰਨੀ ਅਪਾਰ ਕਿਰਪਾ ਹੈ।
ਠੀਕ ਹੈ।
ਠੀਕ ਹੈ।
ਖਹਿਰਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ?
ਦੇਖੋ, ਅਸੀਂ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਪੁਰਬ ਮਨਾਇਆ ਇੱਥੇ। ਸੋ ਸਾਰੀ ਸੰਗਤ ਨੇ ਬੜੇ ਹੀ ਸਨਮਾਨ ਦੇ ਨਾਲ ਰਹਿ ਕੇ ਪੰਡਾਲ ਦੇ ਵਿੱਚ ਜਿਹੜੀ ਆ ਬਾਣੀ ਸਰਵਣ ਕੀਤੀ ਆ। ਕੀਰਤਨੀਏ ਜਥਿਆਂ ਨੇ ਬਹੁਤ ਵਧੀਆ ਕੀਰਤਨ ਜਿਹੜਾ ਇਲਾਹੀ ਕੀਰਤਨ ਕੀਤਾ। ਸੋ ਸਾਰਿਆਂ ਨੇ ਸਰਵਣ ਕੀਤਾ। ਸਾਡੇ ਮਾਨਯੋਗ ਮੁੱਖ ਸਕੱਤਰ ਜੀ ਵਿਸ਼ੇਸ਼ ਤੌਰ ਤੇ ਆਏ ਆ, ਉਹਨਾਂ ਦੇ ਨਾਲ ਸਾਡੇ ਜਿਹੜੇ ਸਕੱਤਰ ਐਡਮਿਨਿਸਟ੍ਰੇਸ਼ਨ ਆ ਉਹ ਵੀ ਇੱਥੇ ਪਹੁੰਚੇ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਆ ਆਈਏਐਸ ਅਫਸਰ, ਜਿਹੜੇ ਅਧਿਕਾਰੀ ਸਾਹਿਬਾਨ ਆ, ਉਹ ਵੀ ਇੱਥੇ ਅੱਜ ਪਹੁੰਚੇ ਸੀਗੇ। ਸੋ ਉਹਨਾਂ ਨੇ ਸੰਗਤ ਨੂੰ ਐਡਰੈਸ ਵੀ ਕੀਤਾ ਤੇ ਉਹਨਾਂ ਨੇ ਆਪਣੇ ਐਡਰੈਸ ਦੇ ਵਿੱਚ ਕਿਹਾ ਕਿ ਸਾਨੂੰ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਤੇ ਉਹਨਾਂ ਦੇ ਢਾਲੀ ਆ ਤੇ ਉਹਨਾਂ ਨੇ ਇਸ ਸਮਾਜ ਦੇ ਲਈ ਆਪਣਾ ਪੂਰਾ ਜਿਹੜਾ ਪਰਿਵਾਰ ਵਾਰਤਾ, ਵੰਸ਼ ਵਾਰਿਆ। ਸੋ ਉਹ ਤੋਂ ਸੇਧ ਲੈਂਦੇ ਹੋਏ ਆਪਾਂ ਵੀ ਸਮਾਜਿਕ ਜਿਹੜੇ ਆ ਕੰਮ ਆ ਉਹ ਕਰੀਏ।
ਤੇ ਇਸ ਦਫ਼ਤਰ ਦੇ ਵਿੱਚ ਜਦੋਂ ਆਮ ਲੋਕ ਆਪਣੇ ਕਾਰਜ ਕਰਾਉਣ ਲਈ ਆਉਂਦੇ ਨੇ ਤੇ ਆਪਾਂ ਕਿਸੇ ਵੀ ਤਰ੍ਹਾਂ ਦਾ ਬਹਾਨਾ ਨਾ ਮਾਰੀਏ ਤੇ ਆਪਾਂ ਤਗੜੇ ਹੋ ਕੇ ਉਹਨਾਂ ਦਾ ਕੰਮ ਕਰੀਏ, ਤਾਂ ਕਿ ਗੁਰੂ ਮਹਾਰਾਜ ਦੀ, ਉਸ ਪ੍ਰਮਾਤਮਾ ਦੀ ਜਿਹੜੀ ਆ ਉਹ ਖੁਸ਼ੀਆਂ ਪ੍ਰਾਪਤ ਕਰੀਏ। ਸੋ ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਸਾਰੀ ਸੰਗਤ ਦੇ ਵਿੱਚ ਬੜਾ ਉਤਸ਼ਾਹ ਸੀ ਗੁਰਪੁਰਬ ਮਨਾਉਣ ਲਈ। ਸੋ ਅਸੀਂ ਵੀ ਅੱਜ ਸਾਰਿਆਂ ਨੇ ਇਹੀ ਪ੍ਰਣ ਲਿਆ ਕਿ ਗੁਰੂ ਮਹਾਰਾਜ ਵੱਲੋਂ ਦਰਸਾਏ ਗਏ ਸਿਧਾਂਤਾਂ ਦੇ ਅਨੁਕੂਲ ਆਪਣਾ ਜਿਹੜਾ ਜੀਵਨ ਆ ਉਹ ਨਿਰਵਾਹ ਕਰੀਏ, ਦਸਾਂ ਨੋਹਾਂ ਦੀ ਕਿਰਤ ਕਰਦੇ ਹੋਏ ਇਸ ਸਮਾਜ ਦੀ ਸੇਵਾ ਕਰੀਏ ਤੇ ਵੱਧ ਤੋਂ ਵੱਧ ਲੋਕ ਸੇਵਾ ਦੇ ਤਹਿਤ ਜਿੱਥੋਂ ਪੰਜਾਬ ਚੱਲ ਰਿਹਾ, ਜਿੱਥੋਂ ਲੋਕਾਂ ਨੂੰ ਕੁਛ ਨਾ ਕੁਛ ਰਾਹਤ ਮਿਲਦੀ ਆ, ਤੇ ਤਗੜੇ ਹੋ ਕੇ ਬਿਨਾਂ 9-5 ਸੋਚੇ ਹੋਏ ਵੀ 9 ਤੋਂ 5 ਹੀ ਕੰਮ ਕਰਨਾ, ਜਿੰਨਾ ਕੰਮ ਹੋ ਸਕਦਾ ਉਹ ਕਰੀਏ, ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਜਿਹੜਾ ਅਪਲਿਫਟ ਹੋ ਸਕੇ, ਮਨੁੱਖਤਾ ਦਾ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਭਲਾ ਹੋ ਸਕੇ, ਇਨਸਾਨੀਅਤ ਦਾ ਭਲਾ ਹੋ ਸਕੇ। ਇਹੀ ਅਸੀਂ ਜਿਹੜਾ ਅੱਜ ਸਾਰਿਆਂ ਨੇ ਇੱਕ ਪ੍ਰਣ ਲਿਆ।
ਅੱਛਾ, ਜਿਵੇਂ ਮੁੱਖ ਸਕੱਤਰ ਜੀ ਨੇ ਕਿਹਾ ਵੀ ਤੁਹਾਨੂੰ ਵੀ ਏਕਾ ਬਣਾਉਣ ਦੀ ਲੋੜ ਹੈਗੀ ਹੈ, ਸਾਰੇ ਇਕੱਠੇ ਹੋ ਕੇ ਚੱਲੋ, ਸੋ ਉਸ ਤੇ ਵੀ ਕੋਈ ਅਮਲ ਕਰਨ ਦਾ ਰਹੂਗਾ ਤੁਹਾਡਾ ਕੋਈ?
ਐਕਚੁਅਲੀ ਕੀ ਹੈ, ਪਹਿਲੇ ਕੁਛ ਇਸ ਤਰ੍ਹਾਂ ਸਭ ਤੋਂ ਪਹਿਲੇ ਜਦੋਂ ਜੁਆਇੰਟ ਐਕਸ਼ਨ ਕਮੇਟੀ ਨੇ ਪ੍ਰੋਗਰਾਮ ਸ਼ੁਰੂ ਕੀਤੇ ਸੀਗੇ ਤਾਂ ਉਦੋਂ ਸਾਰੇ ਇੱਕ ਸੀਗੇ, ਲੇਕਿਨ ਹੌਲੀ ਹੌਲੀ ਹਰ ਇੱਕ ਦੇ ਵਿੱਚ ਇੱਕ ਖੁਸ਼ੀ ਹੋਰ ਵੱਧਦੀ ਗਈ ਕਿ ਅਸੀਂ ਵੀ ਆਪਣੇ ਪੱਧਰ ਤੇ ਜਿਹੜਾ ਇਹ ਗੁਰਪੁਰਬ ਮਨਾਈਏ ਜਾਂ ਹੋਰ ਜਿਹੜੇ ਵੀ ਸਾਡੇ ਜੇ ਆਉਂਦੇ ਆ ਗੁਰੂ ਮਹਾਰਾਜਾ ਦੇ ਪ੍ਰੋਗਰਾਮ ਵੀ ਉਹ ਕਰਿਆ ਕਰੀਏ, ਤਾਂ ਕਿ ਅਸੀਂ ਵੀ ਅਸੀਸ ਲੈ ਸਕੀਏ। ਸੋ ਉਹਦੇ ਵਿੱਚ ਕੀ ਹੋਇਆ ਕਿ ਜੁਆਇੰਟ ਐਕਸ਼ਨ ਕਮੇਟੀ ਨੇ ਪਿਛਲੇ 3 ਸਾਲਾਂ ਤੋਂ ਪ੍ਰੋਗਰਾਮ ਖੁਦ ਨਹੀਂ ਅਰੇਂਜ ਕੀਤੇ, ਲੇਕਿਨ Secretariat ਦੀ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਆਪਣੇ ਪੱਧਰ ਤੇ ਅਲੱਗ-ਅਲੱਗ ਜਿਹੜੇ ਆ ਪ੍ਰੋਗਰਾਮ ਉਲੀਕੇ ਗਏ ਸੀਗੇ। ਸੋ ਇਸ ਵਾਰ ਮਾਨਯੋਗ ਮੁੱਖ ਸਕੱਤਰ ਜੀ ਨੇ ਸਾਨੂੰ ਕਿਹਾ ਵੀ ਤੁਸੀਂ ਇਕੱਠਾ ਪ੍ਰੋਗਰਾਮ ਕਰੋ। ਸੋ ਜੁਆਇੰਟ ਐਕਸ਼ਨ ਕਮੇਟੀ ਜਿਹੜੀ ਸੀਗੀ ਉਹਨਾਂ ਨੇ ਇਕੱਠੇ ਹੋ ਕੇ ਐਰਕੀ ਪ੍ਰੋਗਰਾਮ ਉਲੀਕਿਆ ਤੇ ਅਸੀਂ ਕੀਤਾ। ਹਾਂ, ਉਹਨਾਂ ਨੇ ਇਹ ਕਿਹਾ ਵੀ ਇੱਕ DPR ਵਾਲੇ ਅਲੱਗ ਕਰ ਰਹੇ, ਚਲੋ ਉਹਨਾਂ ਨੂੰ ਅਸੀਂ ਕਿਹਾ ਸੀ, ਲੇਕਿਨ ਉਹ ਕਹਿੰਦੇ ਅਸੀਂ ਪਹਿਲੇ ਆਲਰੇਡੀ ਉਲੀਕ ਚੁੱਕੇ ਹਾਂ। ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਜਿੰਨੀਆਂ ਇਹਦੀਆਂ 10-12 ਜਥੇਬੰਦੀਆਂ ਜੁਆਇੰਟ ਐਕਸ਼ਨ ਕਮੇਟੀ ਦੇ ਫਾਰਮ ਤੇ ਆ, ਉਹਨਾਂ ਨੇ ਇੱਕ ਪ੍ਰੋਗਰਾਮ ਇਹ ਕੀਤਾ ਤੇ ਅੱਗੇ ਤੋਂ ਐਵੇਂ ਹੁੰਦਾ ਰਹੇਗਾ। ਹੁਣ 13 ਤਰੀਕ ਨੂੰ ਅਸੀਂ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ ਇਸੀ ਜਿਹੜੇ ਹੈਗੇ ਇੱਕ ਫਾਰਮ ਦੇ ਉੱਤੇ। ਸੋ ਇਸ ਤਰ੍ਹਾਂ ਹੀ ਜਿਹੜੇ ਅਗਲੇ ਪ੍ਰੋਗਰਾਮ ਚੱਲਦੇ ਤਾਂ ਕਿ ਸਾਡੇ ਵਿੱਚ ਮਿਲਵਰਤਨ, ਪਿਆਰ ਦੀ ਭਾਵਨਾ ਵੱਧ ਸਕੇ, ਈਰਖਾ ਦੂਰ ਹੋ ਸਕੇ। ਇਹ ਜਿਹੜੇ ਫੰਕਸ਼ਨ ਹੁੰਦੇ ਆ, ਚਾਹੇ ਧਾਰਮਿਕ ਹੋਣ ਤੇ ਚਾਹੇ ਸੱਭਿਆਚਾਰਕ ਹੋਣ, ਇਹ ਸਾਡੇ ਵਿੱਚ ਆਪਣਾਪਨ ਲਿਆਂਦੇ ਆ, ਤਾਂ ਕਿ ਜਿਹੜਾ ਅਸੀਂ ਵੈਰ ਵਿਰੋਧ ਆ ਉਹ ਤੋਂ ਦੂਰ ਹੋ ਕੇ ਆਪਸੀ ਭਾਈਚਾਰੇ, ਆਪਸੀ ਸਾਂਝ ਨੂੰ ਜਿਹੜੇ ਆ ਉਹ ਵਧਾ ਸਕੀਏ।